ਅਸੀਂ ਚੇਕਿੰਗ ਮੈਨੂ ਨਹੀਂ ਕਰਵਾਵਾਂਗਾ ਸਾਡੇ ਮਾਨਯੋਗ ਬੀਜਪੀ ਸਾਹਿਬ ਵੱਲੋਂ ਹਦਾਇਤਾਂ ਆਈਆਂ ਕਿ ਮਹਿਲਾ ਸੁਰੱਖਿਆ ਨੂੰ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹਸਪਤਾਲ ਹੈਗੇ ਉਹਨਾਂ ਦਾ ਸਿਕਿਉਰਿਟੀ ਆਡਿਟ ਕੀਤਾ ਜਾਵੇ ਸੋ ਹਸਪਤਾਲ ਪ੍ਰਸ਼ਾਸਨ ਦੇ ਨਾਲ ਤਾਲਮਿਲ ਬਦਿਆ ਹੋ ਜਾਵੇ ਇਹਨਾਂ ਦੇ ਨਾਲ ਇੱਕ ਕੋਆਰਡੀਨੇਸ਼ਨ ਮੀਟਿੰਗ ਕਰਕੇ ਸਿਕਿਉਰਿਟੀ ਰਿਵਿਊ ਵੀ ਨਾਲ ਹੀ ਅਸੀਂ ਕਰ ਰਹੇ ਹਾਂ ਜਿਹੜੀ ਦੇ ਵਿੱਚ ਆਪਣੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਾਡੇ ਵੱਖ-ਵੱਖ ਗੈਸਟਿਡ ਅਫਸਰ ਜਾ ਰਹੇ ਹਨ ਉਹ ਕੱਲ ਵੀ ਗਏ ਸੀਗੇ ਤੇ ਅੱਜ ਵੀ ਜਾ ਕੇ ਕਰਨਗੇ ਅ ਸਰ ਚੁਕਿ ਕੋਲਕਾਤਾ ਦੇ ਵਿੱਚ ਜਿਸ ਤਰ੍ਹਾਂ ਦਾ ਰੇਪ ਮਰਡਰ ਦਾ ਮਾਮਲਾ ਆਇਆ ਸੀ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਨੂੰ ਲੈ ਕੇ ਹੈ ਕਿਸ ਤਰ੍ਹਾਂ ਦੀ ਹਦਾਇਤਾਂ ਜਿਹੜੀਆਂ ਹਸਪੀਟਲ ਬਰਕਰਾਰ ਹੋਤੀਆਂ ਚੱਲ ਰਹੀਆਂ ਤੇ ਤੁਸੀਂ ਇਹ ਸਰਪ੍ਰਾਈਜ਼ ਚੈਕਿੰਗ ਵੀ ਕੀਤੀ ਹੈ ਜੀ ਇਹ ਸਰਪ੍ਰਾਈਜ਼ ਚੈਕਿੰਗ ਮੈਨੂੰ ਨਹੀਂ ਕਹਵਾਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਈਆਂ ਕਿ ਮਹਿਲਾ ਸੁਰੱਖਿਆ ਨੂੰ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹਸਪਤਾਲ ਹੈਗੇ ਉਹਨਾਂ ਦਾ ਸਿਕਿਉਰਿਟੀ ਆਡਿਟ ਕੀਤਾ ਜਾਵੇ ਸੋ ਹਸਪਤਾਲ ਪ੍ਰਸ਼ਾਸਨ ਦੇ ਨਾਲ ਤਾਲਮਿਲ ਵਧੀਆ ਹੋ ਜਾਵੇ ਇਨਾਂ ਦੇ ਨਾਲ ਇਹ ਕੋਆਰਡੀਨੇਸ਼ਨ ਮੀਟਿੰਗ ਕਰਕੇ ਸਿਕਿਉਰਿਟੀ ਰਿਵਿਊ ਵੀ ਨਾਲ ਹੀ ਅਸੀਂ ਕਰ ਰਹੇ ਹਾਂ ਸੋ ਇਸੇ ਲੜੀ ਦੇ ਵਿੱਚ ਆਪਣੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਾਡੇ ਵੱਖ-ਵੱਖ ਗੈਸਟਿਡ ਅਫਸਰ ਜਾ ਰਹੇ ਹਨ ਉਹ ਕੱਲ ਵੀ ਗਏ ਸੀਗੇ ਤੇ ਅੱਜ ਵੀ ਜਾ ਕੇ ਕਰਨਗੇ ਅੱਜ ਅਸੀਂ ਆਪਣੇ ਡੀਐਸਪੀ ਸਿਟੀ 2 ਨੂੰ ਨਾਲ ਲੈ ਕੇ ਇੱਥੇ ਆਏ ਹਾਂ ਫੋਰਟਿਸ ਹਸਪੀਟਲ ਮੁਹਾਲੀ ਸੋ ਇੱਥੇ ਆ ਕੇ ਅਸੀਂ ਇਹਨਾਂ ਦਾ ਸੀਸੀਟੀਵੀ ਕੰਟਰੋਲ ਰੂਮ ਚੈੱਕ ਕੀਤਾ ਹੈ ਇਹਨਾਂ ਦੇ ਸਿਕਿਉਰਿਟੀ ਗਾਰਡਸ ਨਾਲ ਮੀਟਿੰਗ ਕੀਤੀ ਹੈ ਔਰ ਇਹਨਾਂ ਦੇ ਇਹਨਾਂ ਵੱਲੋਂ ਕੋਈ ਸੁਜੈਸ਼ਨ ਸਾਨੂੰ ਵੀ ਦਿੱਤੇ ਗਏ ਹਨ ਕੁਝ ਆਪਣੀ ਫੀਡਬੈਕ ਅਸੀਂ ਵੀ ਇਹਨਾਂ ਨੂੰ ਦਿੱਤੀ ਹੈ ਸੋ ਇਹਦਾ ਅੱਗੇ ਵੀ ਜਿਹੜਾ ਹੈਗਾ ਇਹ ਤਾਲਮੇਲ ਨੂੰ ਜਾਰੀ ਰੱਖਦੇ ਹੋਏ ਇਹਨਾਂ ਦੇ ਵੱਲੋਂ ਇੱਕ ਸਾਨੂੰ ਆਈ ਸੀ ਕਿ ਰਿਕੁਐਸਟ ਕੀ ਕੋਈ ਸੈਲਫ ਡਿਫੈਂਸ ਦੀ ਟ੍ਰੇਨਿੰਗ ਵਗੈਰਾ ਜਿਹੜੀ ਹੁੰਦੀ ਹੈ ਉਹ ਵੀ ਕਰਾਈ ਜਾਏ ਸੋ ਸੈਸ਼ਨਸ ਦੇ ਅਸੀਂ ਆਰਗੇਨਾਈਜ਼ ਕਰਾਂਗੇ ਔਰ ਵਕ-ਵਕ ਥਾਵਾਂ ਤੇ ਜਾ ਕੇ ਇਹਨਾਂ ਤੋਂ ਫੀਡਬੈਕ ਲਵਾਂ ਸਰ ਫੀਮੇਲ ਸਿਕਿਉਰਿਟੀ ਦੀ ਤੁਸੀਂ ਬਾਤ ਗੱਲ ਕੀਤੀ ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਕਰ ਰਹੇ ਹੋ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਕਰ ਰਹੇ ਹੋ ਕੋਈ ਖਾਸ ਤੌਰ ਤੇ ਨਾਈਟ ਪੈਟਰੋਲਿੰਗ ਤੇ ਜਿਹੜੀ ਨਾਈਟ ਸ਼ਿਫਟ ਹੁੰਦੀ ਹੈ ਲੇਡੀਜ਼ ਦੀ ਨਰਸਿੰਗ ਸਟਾਫ ਦੀ ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਅ ਨਾਈਟ ਪੈਟਰਨੂਨ ਲੈ ਕੇ ਅਸੀਂ ਮੁਹਾਲੀ ਦੇ ਪਿਛਲੇ ਦਿਨਾਂ 10 ਮੇਨ ਪੁਆਇੰਟ ਆਇਡੈਂਟੀਫਾਈ ਕੀਤੇ ਉਹਨਾਂ ਦੀ ਚੋਣ ਕਰਕੇ ਉੱਥੇ ਰਾਤ ਨੂੰ ਸਪੈਸ਼ਲ ਵੀਹਿਕਲਸ ਅਸੀਂ ਪੋਜੀਸ਼ਨ ਕਰਨੇ ਸ਼ੁਰੂ ਕਰਦੇ ਹਾਂ ਤਾਂ ਕਿ ਇਹ ਲੇਡੀਜ਼ ਇਨ ਡਿਸਟ्रेस ਡਿਸਟ्रेस ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨੂੰ ਅਪਰੋਚ ਕਰ ਸਕਦਾ ਹੈ ਉਸ ਤੋਂ ਇਲਾਵਾ ਸਾਡੀ 112 ਹੈਲਪਲਾਈਨ 24 ਘੰਟੇ ਚੱਲਦੀ ਹੈ ਸਪੈਸ਼ਲ ਔਮਨ ਹੈਲਪਲਾਈਨ ਵੀ ਸਾਡੀ ਹੈਗੀ ਜਿਸ ਦੇ ਬਾਰੇ ਅਸੀਂ ਇਹਨਾਂ ਨੂੰ ਅਪਡੇਟ ਕਰਾਵਾਂ ਸਰ ਹਸਪੀਟਲ ਹੀ ਨਹੀਂ ਦੂਜੇ ਜਿਹੜੇ ਸ਼ੂਟ ਨੇ ਆ ਹੋਰ ਜਿਹੜੀ ਵਰਕਿੰਗ ਲੇਡੀਜ਼ ਆ ਉਹਨਾਂ ਦੇ ਵਾਸਤੇ ਵੀ ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ ਕੀਤੀ ਵੂਮ ਉਹਨਾਂ ਦੇ ਵਾਸਤੇ ਵੀ ਜਿਹੜੀ ਨਾਈਟ ਪਟੋਲੀ ਦੀ ਗੱਲ ਹੈ ਜੀ ਜੀ ਉਹਨਾਂ ਦੇ ਵਾਸਤੇ ਸਾਡਾ ਇਹੀ ਹੈ ਕਿ ਜਿਹੜੀ 112 ਹੈਗੀ ਸਾਡੀ ਸੈਂਟਰਲਾਈਜ਼ਡ ਸਿਸਟਮ ਹੈਗਾ ਕਾਫੀ ਐਫੀਸ਼ੀਐਂਟ ਸਿਸਟਮ ਹੈਗਾ ਸੋ ਸਾਡੀ ਮਕਸਦ ਇਹ ਹੁੰਦਾ ਹੈ ਕਿ 10 ਮਿੰਟ ਦੇ ਅੰਦਰ ਅੰਦਰ ਜਿਹੜੀ ਹੈਲਪ ਹੈਗੀ ਉਹ ਹਰ ਹਾਲ ਦੇ ਵਿੱਚ ਪਹੁੰਚ ਜਾਵੇ ਜਿਹੜਾ ਵੀ ਵਿਕਟਿਮ ਕਾਲ ਕਰੇ ਸਰ ਆਪਣਾ ਜ਼ਿਲ੍ਹਾ ਕਿਉਂਕਿ ਟ੍ਰਾਈ ਸਿਟੀ ਦਾ ਪਾਰਟ ਹੈ ਇਸ ਤਰ੍ਹਾਂ ਦੀ ਕੋਆਰਡੀਨੇਸ਼ਨ ਚੰਡੀਗੜ੍ਹ ਹਰਿਆਣਾ ਹਿਮਾਚਲ ਦੇ ਨਾਲ ਆਪਣਾ ਜਿਹੜਾ ਹੈਗਾ ਕਾਰਜ ਕੀਤਾ ਜਾ ਰਿਹਾ ਹੈ ਕਾਫੀ ਅੱਛੀ ਕੋਆਰਡੀਨੇਸ਼ਨ ਚੱਲ ਰਹੀ ਹੈ ਰੈਗੂਲਰਲੀ ਅਸੀਂ ਜਿਹੜੇ ਡਿਸਟ੍ਰਿਕ ਕਿ ਕਿ ਕ੍ਰਾਈਮ ਵੀ ਸਾਡਾ ਕਾਮਨ ਕਈ ਵਾਰ ਕ੍ਰਿਮੀਨਲ ਵੀ ਕਾਮਨ ਹੁੰਦੇ ਆ ਸੋ ਕਾਫੀ ਅਚੀ ਕੋਆਰਡੀਨੇਸ਼ਨ ਹੈ ਤਰੀਕਾ ਰਿਹਾ ਐਡਵਾਂਸ ਟੈਕਨੋਲੋਜੀ ਅਪਣਾਈ ਜਾ ਰਹੀ ਹੈ ਜਿਵੇਂ ਕਿ ਮੋਟਰਸਾਈਕਲ ਦੇ ਉੱਤੇ ਕੈਮਰਾ ਸਟਾਲ ਕੀਤੇ ਗਏ ਨੇ ਉਹ ਮੋਹਾਲੀ ਵਿੱਚ ਚੱਲਿਆ ਮਤਲਬ ਏਰੀਆ ਮੋਹਾਲੀ ਏਰੀਆ ਚੱਲ ਰਿਹਾ ਹੈ ਆਊਟ ਏਰੀਆ ਵਿੱਚ ਨਹੀਂ ਤਾਂ ਜੀ ਦੇਖੋ ਇੱਕ ਪਾਇਲਟ ਪ੍ਰੋਜੈਕਟ ਅਸੀਂ ਕਰ ਰਹੇ ਆ ਸੋ ਸੋਲਰ ਕੈਮਰਾ ਜਿਹੜੇ ਹੈਗੇ ਅਸੀਂ ਪੀਸੀਆਰ ਗੱਡੀਆਂ ਤੇ ਲਾਏ ਆ ਤੇ ਜਿਹੜਾ ਕੈਮਰਾ ਨਾਰਮਲ ਕੈਮਰਾ ਹੁੰਦਾ ਹੈ ਉਹ ਕਾਫੀ ਅਚੀ ਕੁਆਲਿਟੀ ਦਾ ਹੈ ਉਹਨੂੰ ਅਸੀਂ ਟੈਸਟ ਕਰ ਰਹੇ ਆ ਤਾਂ ਉਹ ਕੈਮਰਾ ਉਦੋਂ ਦੀ ਸਿੰਗ بیس ਕੈਮਰੇ ਹੈਗੇ ਲਾਈਵ ਰਿਕਾਰਡਿੰਗ ਚੱਲਦੀ ਹੈ ਸੋ ਮੂਵਮੈਂਟ ਕਿੱਥੇ ਹੋ ਰਹੀ ਹੈ ਨਾ ਸਿਰਫ ਅਸੀਂ ਜੀਪੀਐਸ ਨਾਲ ਹੀ ਟਰੈਕ ਕਰ ਸਕਦੇ ਆ ਬਲਕਿ ਅਸੀਂ ਆਪਣੇ ਫੋਨ ਦੇ ਉੱਤੇ ਆਪਣੇ ਕੰਟਰੋਲ ਰੂਮ ਦੇ ਉੱਤੇ ਟੀਵੀ ਤੇ ਵੀ ਅਸੀਂ ਚੈੱਕ ਕਰ ਸਕਦੇ ਆ ਕਿ ਗੱਡੀ ਇਸ ਵੇਲੇ ਕਿੱਥੇ ਹੈਗੀ ਕਿੱਥੇ ਜਾ ਰਹੀ ਕੀ ਕਰ ਰਹੀ ਹੈ ਸਭ ਤੋਂ ਇਵਨ ਕਿੰਨੇ ਕਿੰਨੇ मतलब ਜਿੰਨੇ ਕੀਆ ਆਪਣੇ ਰੇਪਾਇਰ ਪਾਇਕਲ ਲਗਾ ਰਹੇ ਆ ਪਿੱਛੇ ਇੱਕ ਵਾਰ ਦੋ ਗੱਡੀਆਂ ਤੇ ਅਸੀਂ ਸੋਲਰ ਵਾਲੇ ਕੈਮਰੇ ਲਗਾਏ ਆ ਤੇ ਸਾਡੇ ਕੋਲ ਹੁਣ ਚਾਰ ਮੋਟਰਸਾਈਕਲ ਆਈ ਹੈ ਜਿੰਨਾਂ ਤੇ ਅਸੀਂ ਕੈਮਰੇ ਲਗਾ ਕੇ ਇੱਕ ਵਾਰ ਪਾਇਲਟ ਪ੍ਰੋਜੈਕਟ ਕਰ ਰਹੇ ਆ ਤੇ ਸਾਨੂੰ ਲੱਗਦਾ ਕਿ ਜੇ ਰਿਜ਼ਲਟ ਅੱਛੇ ਹੈਗੇ ਤੇ ਇਹਨੂੰ ਹੋਰ ਸਕੇਲ ਅਪ ਕੀਤਾ ਜਾਏਗਾ ਐ ਸਾਹਿਬ ਕਿਉਂਕਿ ਸਿਕਿਉਰਟੀ ਨੂੰ ਪਰਪਸ ਤੇ ਲਗਾਤਾਰ ਤੁਸੀਂ ਚੈਕਿੰਗ ਕਰ ਰਹੇ ਹੋ ਹੁਣ ਤੱਕ ਪ੍ਰਾਈਵੇਟ ਤੇ ਸਰਕਾਰੀ ਤੁਸੀਂ ਲੱਗੇ ਹੋਏ ਹਜੇ ਤੱਕ ਕੋਈ ਖਾਮੀਆਂ ਪਾਈ ਗਈਆਂ ਹਨ ਉਹਨਾਂ ਨੂੰ ਕੁਝ ਤਰ੍ਹਾਂ ਦੀ ਹਦਾਇਤਾਂ ਜਿਹੜੀ ਦਿੱਤੀ ਗਈ ਹੈ ਸਿਕਿਉਰਟੀ ਪਰਪਸ ਵਾਸਤੇ ਉਹ ਜੀ ਇੱਕ ਆਡਿਟ ਦੀ ਅਸੀਂ ਰਿਪੋਰਟ ਹੈ ਜੇ ਕਨਸੋਲੀਡੇਟ ਕਰ ਰਹੇ ਹਾਂ ਉਹ ਕਰਕੇ ਫਿਰ ਅਸੀਂ ਆਪਣੇ ਸੀਨੀਅਰ ਅਧਿਕਾਰੀ ਨੂੰ ਭੇਜਾਂਗੇ ਠੀਕ ਥੈਂਕ ਯੂ